ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਤੇ ਤੁਹਾਨੂੰ ਦਿਖਾਉਂਦੇ ਹਾਂ, ਇਹ ਦੇਖੋ ਛੱਪੜ, ਤੇ ਇਹ ਸਾਡੇ ਸਰਪੰਚ ਰੋਮੀ ਵੱਲੋਂ ਸਫਾਈ ਦੀ ਕੁਝ ਦਿਨਾਂ ਤੋਂ ਸਟਾਰਟ ਕੀਤੀ ਹੋਈ ਹੈ ਤੇ ਅੱਜ ਲੱਗੀ ਹੋਈ ਹੈ JCB। ਤੇ JCB ਹੁਣ ਗਾਰਾ ਪੱਟ ਪੱਟ ਕੇ ਫਿਲਹਾਲ ਦੀ ਘੜੀ ਤਾਂ ਪਾ ਰਹੀ ਹੈ ਗੰਦ। ਤੇ ਇੱਕ ਵਾਰ ਕਹਿ ਲਓ ਵੀ ਸਫਾਈ ਕਰਨ ਵਾਸਤੇ ਗੰਦ ਪਾਉਣਾ ਜ਼ਰੂਰੀ ਹੁੰਦਾ ਏ। ਤੇ ਹੁਣ ਗਾਰਾ ਪੱਟ ਰਹੇ ਨੇ, ਟਰਾਲੀਆਂ ਭਰਨਗੇ। ਮੈਨੂੰ ਲੱਗਦਾ ਵੈਸੇ ਟਰਾਲੀ ਮੌਕੇ ਤੇ ਹੀ ਹੋਣੀ ਚਾਹੀਦੀ ਸੀ, ਨਾਲ ਦੀ ਨਾਲ ਟਰਾਲੀ ਭਰ ਭਰ ਕੇ ਗੇਰੀ ਜਾਂਦੇ। ਚਲੋ, ਜੋ ਵੀ ਕਰਦੇ ਪਏ ਨੇ ਠੀਕ ਹੈ, ਕੋਈ ਆਪੋ ਆਪਣੀ ਸੋਚ ਹੁੰਦੀ ਸਭ ਦੀ। ਤੇ ਦਿਖਾਉਂਦੇ ਆ ਤੁਹਾਨੂੰ, JCB ਲੱਗੀ ਹੋਈ ਹੈ। ਇਹ ਖੜਿਆ ਹੋਇਆ ਸਰਪੰਚ ਜੈਕਟ ਪਾਈ।
ਸਾਈਡ ਤੋਂ ਜਾ।
ਇਹ ਲੱਗੀ ਹੋਈ JCB। ਤੇ
ਓ ਨਿੱਕੇ।
ਹਾਂ, ਹਾਂ।
ਭੱਜ ਲੈ ਤੂੰ, ਨਿਕਲਿਆ ਕੋਈ ਨਹੀਂ ਜਾਣਾ ਇੱਥੇ।
ਇਹ ਹੁਣ ਮੈਨੂੰ ਕਹਿੰਦੇ ਨੇ ਵੀ ਨਿੱਕੇ ਪਿੱਛੇ ਹੋ ਜਾ, ਜਿਹੜਾ ਤੇਰਾ 19,000 ਵਾਲਾ ਫੋਨ ਹੈ ਨਾ, ਇਹਨੇ ਮਿਲਣਾ ਕੋਈ ਨਹੀਂ ਵਾਪਸ ਮੁੜ ਕੇ, ਫਿਰ ਵੇਖੇਂਗਾ ਮੂੰਹ। ਵੀਡੀਓ ਤੇ ਲੱਗਿਆ ਬਣਾਉਣ। ਅੱਛਾ, ਤੇ ਇਹ ਸਾਡੇ ਪਿੰਡ ਵਾਸੀ ਖੜੇ ਹੋਏ ਨੇ। ਇਹ ਲੱਗੀ JCB, ਉਹ ਜਾ ਰਿਹਾ ਸਰਪੰਚ। ਤਾਂ ਤੁਹਾਨੂੰ ਦੂਜੇ ਪਾਸੇ ਵਿਖਾਉਂਦੇ ਆ ਜਿੱਧਰ JCB ਉਹਨਾਂ ਨੇ ਗੰਦ ਪਾਇਆ ਹੈ। ਕਹਿੰਦੇ ਨੇ ਵੀ ਗਾਰਾ ਸਾਫ਼ ਕਰਨ ਵਾਸਤੇ, ਚਿੱਕੜ ਸਾਫ਼ ਕਰਨ ਵਾਸਤੇ ਚਿੱਕੜ 'ਚ ਵੜਨਾ ਪੈਂਦਾ ਇੱਕ ਵਾਰ, ਠੀਕ ਹੈ, ਤੇ ਜ਼ਰੂਰੀ ਹੁੰਦਾ, ਚਿੱਕੜ ਵਿੱਚ ਵੜਨਾ ਪੈ ਗਿਆ ਏ ਤੇ ਹੁਣ ਸਾਫ਼ ਹੋ ਜਾਏਗਾ, ਫਿਰ ਸਫਾਈ ਹੋਵੇਗੀ, ਵਧੀਆ ਹੋਏਗਾ ਕੰਮ ਸਾਰਾ। ਤੇ ਹੁਣ ਤਾਂ ਰੂੜੀ ਨਵੀਂ ਲੱਗ ਗਈ, ਕਹਿ ਲਓ ਇੱਕ ਵਾਰ ਗਾਰੇ ਦੀ ਚੱਕੀ ਵੇਗਾ। ਲੈ ਹੁਣ ਤੁਹਾਨੂੰ ਦਿਖਾ ਚੁੱਕੇ ਹਾਂ ਸਾਡੇ ਪਿੰਡ ਦੀ JCB ਚੱਲਦੀ।